ਪਹਿਲੇ ਆਪਣੇ ਵਿਊ ਸ਼ੇਅਰ ਕਰਾਂਗੇ ਸਾਰੇ ਨੌਜਵਾਨ ਬੱਚਿਆਂ ਨਾਲ, ਜਿਹੜੀ ਸਾਡੀ ਫਿਊਚਰ ਜਨਰੇਸ਼ਨ ਹੈ, ਫਿਊਚਰ ਲੀਡਰਸ਼ਿਪ ਹੈ ਜਿਹੜੀ ਪਾਰਟੀ ਦੀ। ਅਸੀਂ ਵੀ ਕਿਸੇ ਦਿਨ ਇਹਦੇ ਵਿੱਚੋਂ ਹੀ ਗਏ ਹਾਂ, ਤੋ ਆਪਣੇ ਸਾਰੇ ਵਿਊ ਸ਼ੇਅਰ ਕਰਾਂਗੇ। ਆਉਣ ਵਾਲਾ ਪੰਜਾਬ ਦੇ ਪੋਲੀਟੀਕਲ ਹਾਲਾਤ ਕੀ ਨੇ, ਕਿਸ ਤਰ੍ਹਾਂ ਉਹਦਾ ਮੁਕਾਬਲਾ ਕਰਨਾ, ਕੁਝ ਤੇ ਉਹਦੇ ਬਾਰੇ ਗੱਲ ਕਰਨ ਵਾਸਤੇ ਆਏ ਹਾਂ। ਬਾਕੀ ਹੋਰ ਜੇ ਤੁਹਾਡੀ ਕੋਈ ਗੱਲ ਹੈ ਤਾਂ ਦੱਸੋ।
ਤੇ ਭਾਰਤ ਭੂਸ਼ਣ ਆਸ਼ੂ ਫੈਮਿਲੀ ਮਿਲੋ, ਕਿਉਂਕਿ ਜਿਵੇਂ ਈਡੀ ਨੂੰ ਗ੍ਰਿਫਤਾਰ ਕੀਤਾ ਗਿਆ।
ਨਹੀਂ, ਵੇਖੋ, ਉਹਨਾਂ ਕੋਲ ਮੈਂ ਹੁਣ ਇਸ ਫੰਕਸ਼ਨ ਤੋਂ ਬਾਅਦ ਮੈਂ ਉੱਥੇ ਜਾਣਾ, ਫਿਰ ਬੈਂਸ ਸਾਹਿਬ ਦੇ ਘਰ ਜਾਣਾ।
ਸਰ, ਕਾਨੂੰਨ ਵਿਵਸਥਾ ਕਿਵੇਂ ਦੇਖਦੇ ਹੋ? ਆਏ ਦਿਨ ਘਟਨਾਵਾਂ ਵਾਪਰ ਰਹੀਆਂ ਨੇ ਜੇ ਲਾਇਨ।
ਦੇਖੋ, ਬੜੀ ਬਦਕਿਸਮਤੀ ਦੀ ਗੱਲ ਹੈ ਕਿ ਚੀਫ ਮਿਨਿਸਟਰ ਸਾਡਾ ਜਿਹੜਾ ਹੈ, ਉਹ ਸੀਰੀਅਸ ਹੀ ਹੈ ਨਹੀਂ ਇਹਨਾਂ ਮੁੱਦਿਆਂ ਦੇ ਉੱਤੇ। ਕਿਸੇ ਆਦਮੀ ਦੀ ਜ਼ਿੰਦਗੀ, ਕਿਸੇ ਆਦਮੀ ਦੀ ਜਾਇਦਾਦ ਮਹਿਫੂਜ਼ ਨਹੀਂ ਹੈ। ਅੱਜ ਤੋਂ 4 ਦਿਨ ਪਹਿਲੇ ਇੱਕ ਐਸਐਚਓ, ਲੇਡੀ ਐਸਐਚਓ ਹੈ, ਵੇਰਕੇ ਦੇ ਵਿੱਚ ਉਹ ਜਿਹੜੇ ਨਸ਼ੇ ਵੇਚਣ ਵਾਲੇ ਨੇ, ਉਹਨਾਂ ਸ਼ਰੇਆਮ ਅਟੈਕ ਕਰਕੇ ਉਹਨੂੰ ਸੰਗੀਨ ਜ਼ਖਮੀ ਕਰ ਦਿੱਤਾ। ਤੇ ਇਹਦੇ ਨਾਲ ਨਾਲ ਮੈਂ ਅੱਜ ਭਗਵੰਤ ਮਾਨ ਜੀ ਦਾ ਬਿਆਨ ਸੁਣ ਰਿਹਾ ਸੀ, ਫਿਲੌਰ ਦੇ ਵਿੱਚ ਕਿਲ੍ਹੇ ਦੇ ਵਿੱਚ ਇਹ ਬੋਲ ਰਹੇ ਸਨ, ਜਿਹਦੇ ਵਿੱਚ ਉਹਨਾਂ ਨੇ ਵਿਸ਼ੇਸ਼ ਤੌਰ ਸਾਡੇ ਗੁਆਂਢੀ ਮੁਲਕ ਬੰਗਲਾਦੇਸ਼ ਦੇ ਜਿਹੜੇ ਹਾਲਾਤ ਨੇ ਉਹਨਾਂ ਤੇ ਟਿੱਪਣੀ ਕੀਤੀ, ਸ਼ੇਖ ਹਸੀਨਾ ਤੇ ਉਹਨਾਂ ਜ਼ਿਕਰ ਕੀਤਾ ਕਿ ਕਿਸ ਤਰ੍ਹਾਂ ਰਾਤੋਂ ਰਾਤ ਉਹਨਾਂ ਨੂੰ ਆਪਣਾ ਪ੍ਰਾਈਮ ਮਿਨਿਸਟਰ ਹਾਊਸ ਛੱਡ ਕੇ ਜਾਣਾ ਪਿਆ। ਮੈਂ ਭਗਵੰਤ ਮਾਨ ਜੀ ਨੂੰ ਰਾਏ ਦਊਂਗਾ, ਗੁਆਂਢੀ ਮੁਲਕਾਂ ਦੇ ਉੱਤੇ ਟਿੱਪਣੀ ਨਾ ਕਰੋ, ਵਿਸ਼ੇਸ਼ ਤੌਰ ਜਿਹੜਾ ਦੇਸ਼ ਜਿਹੜਾ ਪਿਛਲੇ 50 ਸਾਲ, 52 53 ਸਾਲ ਪਹਿਲੇ 1971 ਦੇ ਵਿੱਚ ਹਿੰਦੁਸਤਾਨ ਨੇ ਹੀ ਆਪਣੀ ਉਹਦੇ ਵਿੱਚ ਪਹਿਲ ਕਦਮੀ ਕਰਕੇ ਪਾਕਿਸਤਾਨ ਨੂੰ ਤੋੜਿਆ ਸੀ। ਪਿਛਲੇ 50 ਸਾਲਾਂ 'ਚ ਲਗਾਤਾਰ ਤੇ ਵਿਸ਼ੇਸ਼ ਤੌਰ ਜਿਹੜੇ ਸ਼ੇਖ ਹਸੀਨਾ ਸੀ, ਇਹਨਾਂ ਨੇ ਉੱਥੇ ਹਿੰਦੁਸਤਾਨ ਦੇ ਪ੍ਰਤੀ ਆਪਣਾ ਵਧੀਆ ਰੁਖ ਰੱਖਿਆ ਸੀ। ਐਂਟੀ ਇੰਡੀਆ ਜਿੰਨੀਆਂ ਲੌਬੀ ਸੀ ਉਹਨਾਂ ਨੂੰ ਉੱਥੇ ਪਨਪਨ ਨਹੀਂ ਸੀ ਦਿੱਤਾ। ਤੇ ਘੱਟ ਤੋਂ ਘੱਟ ਜੇ ਫੋਰਨ ਪਾਲਿਸੀ ਦੀ ਸਮਝ ਹੈ ਨਹੀਂ ਤੇ ਭਗਵੰਤ ਮਾਨ ਜੀ ਨੂੰ ਮੈਂ ਬੇਨਤੀ ਕਰੂੰਗਾ ਕਿ ਆਪਣਾ ਮੂੰਹ ਬੰਦ ਰੱਖਿਆ ਕਰੋ। ਤੁਹਾਨੂੰ ਜਾਣਕਾਰੀ ਹੁੰਦੀ ਨਹੀਂ, ਤੁਸੀਂ ਘੱਟ ਤੋਂ ਘੱਟ ਪੰਜਾਬ ਦਾ ਹੀ ਧਿਆਨ ਕਰ ਲਓ ਬੜਾ, ਕਿਤੇ ਤੁਹਾਨੂੰ ਵੀ ਆਪਣਾ ਚੀਫ ਮਿਨਿਸਟਰ ਦਾ ਘਰ ਇਸ ਤਰ੍ਹਾਂ ਹੀ ਕੰਧ ਟੱਪ ਕੇ ਨਾ ਜਾਣਾ ਪਏ। ਮੈਨੂੰ ਇਹ
ਪੰਜਾਬ
ਸਰ,
ਨਜ਼ਰ ਆ ਰਿਹਾ।
ਸਿੱਖਿਆ
ਮੂੰਗੀ ਔਰ ਮੱਕੀ ਦੇ ਕੋਈ ਐਮਐਸਪੀ ਨਹੀਂ ਮਿਲ ਰਿਹਾ, ਜਦੋਂ ਕਿ ਦਾਅਵਾ ਕੀਤਾ ਸੀਗਾ, ਕਿਸਾਨ ਰੁਲ ਰਹੇ ਨੇ ਮੰਡੀਆਂ ਦੇ ਵਿੱਚ।
ਇਹਦੇ ਤੋਂ ਕੀ ਤੁਸੀਂ ਆਸ ਉਮੀਦ ਕਰ, ਇਸ ਚੀਫ ਮਿਨਿਸਟਰ ਕੋਲੋਂ ਤੁਸੀਂ ਆਸ ਉਮੀਦ ਕਰ ਸਕਦੇ ਹੋ ਜਿਹੜਾ ਕਦੀ, ਵੇਖੋ ਕਈ ਦਫਾ ਅਸੀਂ ਇਹ ਗੱਲ ਕਹੀ ਹੈ, ਸਾਰਿਆਂ ਨਾਲੋਂ ਵੱਡੀ ਆਪੋਜੀਸ਼ਨ ਜਮਾਤ ਕਾਂਗਰਸ, ਕਦੀ ਇਹਨੇ ਆਲ ਪਾਰਟੀ ਮੀਟਿੰਗ ਨਹੀਂ ਬੁਲਾਈ। ਪੰਜਾਬ ਦਾ ਜਿਹੜਾ ਕਿਸਾਨਾਂ ਦਾ ਹੱਕ ਮਾਰਿਆ ਜਾ ਰਿਹਾ, ਪੰਜਾਬ ਦਾ ਜਿਹੜਾ ਰੂਰਲ ਡਿਵੈਲਪਮੈਂਟ ਫੰਡ ਰੋਕਿਆ, ਸਾਡੇ ਐਜੂਕੇਸ਼ਨ ਦੇ ਪੈਸੇ ਰੋਕੇ, ਸਾਡੇ ਹੋਰ ਬਹੁਤ ਸਾਰੇ ਹੈਲਥ ਦੇ ਪੈਸੇ ਰੋਕੇ ਨੇ। ਅਸੀਂ ਕਈ ਵਾਰ ਕਿਹਾ ਕਿ ਤੁਸੀਂ ਇੱਕ ਡੈਲੀਗੇਸ਼ਨ ਲੈ ਕੇ ਚਲੋ, ਪ੍ਰਾਈਮ ਮਿਨਿਸਟਰ ਨੂੰ ਮਿਲੀਏ, ਉਹਦੇ ਨਾਲ ਗੱਲ ਕਰੀਏ ਕਿ ਬਾਰਡਰ ਦੇ ਸੂਬੇ ਨਾਲ ਇਹ ਮਤਰਈ ਮਾਂ ਵਾਲਾ ਸਲੂਕ ਕਿਉਂ ਕੀਤਾ ਜਾ ਰਿਹਾ। ਬਟ ਭਗਵੰਤ ਮਾਨ ਦੇ ਏਜੰਡੇ ਤੇ ਗੱਲ ਹੈ ਨਹੀਂ। ਇਹਦੇ ਏਜੰਡੇ ਤੇ ਇਹ ਸੀ ਕਿ ਮੈਨੂੰ ਪੈਰਿਸ ਘੱਲਿਆ ਜਾਏ ਓਲੰਪਿਕਸ ਦੇ ਵਿੱਚ, ਤਾਂ ਮੈਂ ਸਮਝਦਾ ਚੰਗਾ ਹੀ ਕੀਤਾ ਇਹਨੂੰ ਨਹੀਂ ਘੱਲਿਆ ਜਾਂਦਾ। ਇਹਦਾ ਜਿਸ ਕਿਸਮ ਦਾ ਤੌਰ ਤਰੀਕਾ ਹੈ, ਉੱਥੇ ਜਾ ਕੇ ਇਹਨੇ ਨਜ਼ਰ ਹੀ ਲਾਣੀ ਸੀ ਆਪਣੀ ਹਾਕੀ ਦੀ ਟੀਮ ਨੂੰ। ਇਹ ਇੱਥੇ ਰਹਿ ਗਿਆ ਤੇ ਅਸੀਂ ਸੈਮੀਫਾਈਨਲ 'ਚ ਆ ਗਏ।
ਸਰ, ਇੱਕ ਰਿਜ਼ਰਵੇਸ਼ਨ ਨੂੰ ਲੈ ਕੇ ਕੱਲ ਸੁਪਰੀਮ ਕੋਰਟ ਨੇ ਫੈਸਲਾ ਕੀਤਾ, ਸੋ ਕਿੱਦਾਂ ਦੇਖ ਰਹੇ ਹੋ? ਕੁਝ ਭਾਈਚਾਰੇ ਵੱਲੋਂ ਇਸ ਦਾ ਵਿਰੋਧ ਵੀ ਕੀਤਾ।
ਇਹ ਸਾਡੀ ਪਾਰਟੀ ਜਿਹੜੀ ਹੈ ਸੋਚ ਵਿਚਾਰ ਕੇ ਇਹਦੇ ਤੇ ਆਪਣੀ ਟਿੱਪਣੀ ਕਰੇ।
ਦੀ ਮੀਟਿੰਗ ਹੋ ਰਹੀ ਹੈ, ਕਿਹੜੇ ਕਿਹੜੇ ਮੁੱਦਿਆਂ ਤੇ ਜਿਹੜੀ ਆ ਡਿਸਕਸ਼ਨ ਹੋ ਰਹੀ ਹੈ? ਕਿਉਂਕਿ ਇੱਕ ਦਿਨ ਪਹਿਲਾਂ ਵੀ ਜਿਹੜੀ ਮੀਟਿੰਗ ਹੋ ਕੇ ਹਟੀ ਹੈ।
ਇਹ ਅਸਲ ਦੇ ਵਿੱਚ ਮੀਟਿੰਗ ਨਹੀਂ, ਇਹ ਸਾਡੀ ਸਟੇਟ ਦੀ ਐਗਜ਼ੀਕਿਊਟਿਵ ਆ ਤੇ 2 ਦਿਨ ਦੀ, ਇੱਕ ਦਿਨ ਦੀ ਸਟੇਟ ਐਗਜ਼ੀਕਿਊਟਿਵ, 2 ਦਿਨ ਦੀ ਟ੍ਰੇਨਿੰਗ ਹੁੰਦੀ ਹੈ। ਜਦੋਂ ਵੀ ਨਵੀਂ ਸਾਡੀ ਯੂਥ ਕਾਂਗਰਸ ਬਣਦੀ ਆ ਤਾਂ ਇਹ ਹਰ ਸਾਲ ਜਿਹੜਾ ਇਹ ਪ੍ਰੋਗਰਾਮ ਆ ਕੀਤਾ ਜਾਂਦਾ ਵਾ। ਇਹਨੂੰ ਕਰਨ ਦਾ ਮਕਸਦ ਇਹ ਹੁੰਦਾ ਵੀ ਜਿਹੜੇ ਬਹੁਤ ਸਾਰੇ ਨਵੇਂ ਨੌਜਵਾਨ ਚੁਣ ਕੇ ਯੂਥ ਕਾਂਗਰਸ ਦੀਆਂ ਚੋਣਾਂ ਲੜ ਕੇ ਆਏ ਹੁੰਦੇ ਆ, ਉਹਨਾਂ ਨੂੰ ਕਾਂਗਰਸ ਦੇ ਇਤਿਹਾਸ ਤੋਂ ਜਾਣੂ ਕਰਵਾਉਣਾ ਹੁੰਦਾ। ਇਹਦੇ ਵਿੱਚ ਕਿਸ ਤਰ੍ਹਾਂ ਗਾਂਧੀ ਜੀ ਤੋਂ ਲੈ ਕੇ ਨਹਿਰੂ ਜੀ ਨੇ, ਸਾਰੇ ਜਿੰਨੇ ਸਾਡੇ ਲੀਡਰ ਕਾਂਗਰਸ ਦੇ ਹੋਏ ਨੇ, ਉਹਨਾਂ ਨੇ ਕਿਸ ਕਿਸ ਤਰ੍ਹਾਂ ਕੀ ਕੀ ਦੇਸ਼ ਵਾਸਤੇ ਕੁਰਬਾਨੀਆਂ ਕੀਤੀਆਂ, ਕਿਵੇਂ ਜੇਲ੍ਹਾਂ ਕੱਟੀਆਂ, ਕਿਵੇਂ ਅੰਗਰੇਜ਼ਾਂ ਨੂੰ ਇਸ ਦੇਸ਼ ਤੋਂ ਆਜ਼ਾਦ ਕਰਵਾਇਆ, ਸ਼ਹੀਦ ਭਗਤ ਸਿੰਘ, ਊਧਮ ਸਿੰਘ, ਸਾਰੇ ਜਿਹੜੇ ਆਪਣੇ ਯੋਧੇ ਹੋਏ ਨੇ, ਉਹਨਾਂ ਦੀਆਂ ਸਾਰੇ ਉਹਨਾਂ ਬਾਰੇ ਦੱਸਿਆ ਜਾਂਦਾ। ਸੋ ਇੱਕ ਦਿਨ ਦੀ ਸਾਡੀ ਸਟੇਟ ਐਗਜ਼ੀਕਿਊਟਿਵ ਸੀ, 2 ਦਿਨ ਦੀ ਸਾਡੀ ਟ੍ਰੇਨਿੰਗ ਸੀਗੀ।
ਅੱਜ ਇੱਕ ਦਿਨ ਦੀ ਟ੍ਰੇਨਿੰਗ ਸਾਡੀ ਪਾਰਕ ਪਲਾਜ਼ਾ ਦੇ ਵਿੱਚ ਸੀ, ਅੱਜ ਲਾਸਟ ਦਿਨ ਆ। ਅੱਜ ਦੀ ਟ੍ਰੇਨਿੰਗ ਸਾਡੀ ਫਰੈਂਡਸ ਏਜੰਸੀ 'ਚ ਆ। ਸੋ ਅੱਜ ਦੇ ਸਾਡੇ ਇਹਦੇ ਵਿੱਚ ਪਹਿਲਾਂ ਤਾਂ ਸਾਡੇ ਆਲ ਇੰਡੀਆ ਦੇ ਇੰਚਾਰਜ ਜਿਹੜੇ ਸੀਗੇ ਕ੍ਰਿਸ਼ਨ ਅੱਲਾਵਾਰੂ ਜੀ, ਉਹ ਨੌਜਵਾਨਾਂ ਨੂੰ ਸਪੈਸ਼ਲ ਟ੍ਰੇਨਿੰਗ ਦੇਣ ਵਾਸਤੇ, ਉਹਨਾਂ ਨੂੰ ਸੇਧ ਦੇਣ ਵਾਸਤੇ ਆਏ ਸੀ। ਸੋ ਪਹਿਲੇ ਦਿਨ ਟ੍ਰੇਨਿੰਗ ਦੇ ਵਿੱਚ ਰਾਜਾ ਵੜਿੰਗ ਜੀ ਨੇ ਸ਼ਿਰਕਤ ਕੀਤੀ ਸੀਗੀ। ਸੋ ਹੁਣ ਅੱਜ ਪ੍ਰਤਾਪ ਬਾਜਵਾ ਜੀ ਇੱਥੇ ਥੋੜ੍ਹੇ ਕੁਛ ਕੁ 5-7 ਮਿੰਟਾਂ ਦੇ ਵਿੱਚ ਪਹੁੰਚ ਰਹੇ ਨੇ, ਉਹ ਨੌਜਵਾਨਾਂ ਨੂੰ ਸੇਧ ਦੇਣ ਆਉਂਦੇ ਆ। ਇੱਦਾਂ ਹੀ ਵਿਜੇਂਦਰ ਸਿੰਗਲਾ ਜੀ, ਵੱਖ-ਵੱਖ ਸਾਰੇ ਜਿਹੜੇ ਸਾਡੇ ਕਾਂਗਰਸ ਪਾਰਟੀ ਦੇ ਲੀਡਰ ਸੀ ਜਿਹੜੇ ਯੂਥ ਕਾਂਗਰਸ ਦੇ ਵਿੱਚੋਂ ਨਿਕਲ ਕੇ ਆਏ ਨੇ, ਖਾਸ ਤੌਰ ਜਿਵੇਂ ਜੇ ਵਿਜੇਂਦਰ ਸਿੰਗਲਾ ਜੀ ਦੀ ਗੱਲ ਕਰੀਏ, ਉਹ ਵੀ ਯੂਥ ਦੇ ਵਿੱਚੋਂ ਆਏ ਨੇ। ਪ੍ਰਤਾਪ ਬਾਜਵਾ ਜੀ ਵੀ ਯੂਥ ਕਾਂਗਰਸ ਦੇ ਪ੍ਰਧਾਨ ਰਹੇ ਨੇ, ਲਖਵੀਰ ਲੱਖਾ ਜੀ ਆਏ, ਰਾਜਾ ਵੜਿੰਗ ਜੀ ਆਏ, ਇਹ ਸਾਰੇ ਸਾਡੇ ਯੂਥ ਦੇ ਲੀਡਰ ਸੀ। ਸੋ ਇਹ
ਲੱਗਦਾ ਜੀ ਕਿਤੇ ਨਾ ਕਿਤੇ ਖਾਨਾ ਜੰਗੀ ਜਿਹੜੀ ਹੈ ਕਿਤੇ ਨਾ ਕਿਤੇ ਯੂਥ ਦੇ ਵਿੱਚ ਪਹਿਲਾਂ ਰਹੀ ਹੈ, ਉਸ ਨੂੰ ਖਤਮ ਕੀਤਾ ਜਾ ਰਿਹਾ ਹੈ।
ਨਹੀਂ, ਖਾਨਾ ਜੰਗੀ ਸਾਡੀ ਕੋਈ ਯੂਥ ਦੇ ਵਿੱਚ ਹੈ ਹੀ ਨਹੀਂ। ਦੇਖੋ, ਜਿੱਥੇ ਵੀ ਕੋਈ ਨੌਜਵਾਨਾਂ ਦੀ ਗੱਲ ਆਉਂਦੀ ਹੈ ਉੱਥੇ ਮਾੜੇ ਮੋਟੇ ਮਤਭੇਦ ਤਾਂ ਹਰ ਜਗ੍ਹਾ ਹੁੰਦੇ ਨੇ, ਪਰ ਕੋਈ ਇਦਾਂ ਦੀ ਕੋਈ ਸਾਡੀ ਖਾਨਾ ਜੰਗੀ ਨਹੀਂ। ਆਪਸ ਦੇ ਵਿੱਚ ਸਾਰੀ ਯੂਥ ਕਾਂਗਰਸ ਇੱਕ ਆ, ਹਰ ਪਲੇਟਫਾਰਮ ਤੇ ਇੱਕ ਆ। ਕਾਂਗਰਸ ਪਾਰਟੀ ਇੱਕ ਇਹੋ ਜਿਹਾ ਗੁਲਦਸਤਾ ਵਾ ਜਿਹਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਸਾਰੀਆਂ ਫੁਲਵਾੜੀਆਂ ਨੇ। ਹਰ ਇੱਕ ਨੂੰ ਇੱਕ ਗੱਲ ਜਿਹੜਾ ਆਪਣੀ ਗੱਲ ਰੱਖਣ ਦਾ ਹੱਕ ਆ, ਨਾ ਕਿ ਬੀਜੇਪੀ ਵਾਂਗੂ ਵੀ ਭਾਈ ਜਿਹੜੀ ਗੱਲ ਥੋਪਤੀ ਉਹੀ ਕਰਨੀ ਪੈਣੀ ਆ। ਸੋ ਇਹ ਜਿਹੜੇ ਮਾੜੇ ਮੋਟੇ ਨੇ ਮਤਭੇਦ ਦੇ, ਆਪਣੇ ਘਰਾਂ ਦੇ ਵਿੱਚ ਵੀ ਹਰੇਕ ਦੇ ਇੱਕ ਦੂਜੇ ਨਾਲ ਵਿਚਾਰ ਨਹੀਂ ਮਿਲਦੇ ਹੁੰਦੇ। ਇਦਾਂ ਦੀਆਂ ਸ਼ਾਇਦ ਮਾੜੀਆਂ ਮੋਟੀਆਂ ਚੀਜ਼ਾਂ ਸਾਰੀਆਂ ਚੱਲਦੀਆਂ ਰਹਿੰਦੀਆਂ ਨੇ।
ਅੱਜ ਕੋਈ ਖਾਸ ਮੁੱਦਾ ਤੇ ਡਿਸਕਸ ਹੋਈ?
ਨਹੀਂ, ਅੱਜ ਸਾਡਾ ਟ੍ਰੇਨਿੰਗ ਸੀਗੀ, ਸਾਡੀ ਟ੍ਰੇਨਿੰਗ ਸੀਗੀ। ਟ੍ਰੇਨਿੰਗ ਦਾ ਅੱਜ ਲਾਸਟ ਦਿਨ ਸੀਗਾ। 5, 5:30 ਵਜੇ ਜਿਹੜੀ ਟ੍ਰੇਨਿੰਗ ਆ ਸਾਡੀ ਖਤਮ ਹੋ ਜਾਣੀ ਆ। ਉਹ ਸਿਰਫ ਨੌਜਵਾਨਾਂ ਨੂੰ ਕਾਂਗਰਸ ਪਾਰਟੀ ਦੀਆਂ ਨੀਤੀਆਂ ਤੋਂ ਜਾਣੂ ਕਰਾਉਣ ਵਾਸਤੇ, ਕਾਂਗਰਸ ਪਾਰਟੀ ਨਾਲ ਜੋੜਨ ਵਾਸਤੇ ਜਿਹੜਾ ਸੀਗਾ ਸਾਡਾ ਟ੍ਰੇਨਿੰਗ ਸੈਸ਼ਨ ਚੱਲਿਆ ਵਾ।
ਪੰਚਾਇਤੀ ਇਲੈਕਸ਼ਨ ਆ ਰਹੀ ਹੈ, ਨਗਰ ਨਿਗਮ ਦੀ ਚੋਣ ਹੈ, ਉਹਦੇ ਵਿੱਚ ਯੂਥ ਦਾ ਕੀ ਰੋਲ ਰਹੇਗਾ ਖਾਸ ਕਰਕੇ?
ਯੂਥ ਦਾ ਜਿਹੜਾ ਨੌਜਵਾਨਾਂ ਦਾ ਰੋਲ ਆ ਉਹ ਹਰ ਇਲੈਕਸ਼ਨ ਦੇ ਵਿੱਚ ਹੀ ਬਹੁਤ ਜ਼ਿਆਦਾ ਅਹਿਮ ਰਹਿੰਦਾ ਵਾ, ਕਿਉਂਕਿ ਜਿੱਧਰ ਵੀ ਨੌਜਵਾਨ ਹੋ ਜਾਣ ਉਧਰ ਹੀ ਸਰਕਾਰ ਬਣਦੀ ਆ। ਸੋ ਮੈਂ ਸਮਝਦਾ, ਮੈਂ ਕਾਂਗਰਸ ਪਾਰਟੀ ਨੂੰ ਇਹ ਅਪੀਲ ਵੀ ਕਰਦਾ ਕਿ ਵੱਧ ਤੋਂ ਵੱਧ ਨੌਜਵਾਨਾਂ ਨੂੰ ਟਿਕਟਾਂ ਦਿਓ ਜਿਨ੍ਹਾਂ ਨੇ ਮਿਹਨਤ ਕੀਤੀ ਆ। ਸੋ ਨੌਜਵਾਨ ਜਿਹੜੇ ਬਹੁਤ ਅਹਿਮ ਜਿਹੜਾ ਰੋਲ ਇਸ ਇਲੈਕਸ਼ਨਾਂ ਦੇ ਵਿੱਚ ਅਦਾ ਕਰਨਗੇ ਤੇ ਬਹੁਤ ਸਾਰੀ ਤੁਸੀਂ ਦੇਖੇਂਗੇ ਉਹ ਵੀ ਚਾਹੇ ਜ਼ਿਲ੍ਹਾ ਪ੍ਰੀਸ਼ਦ ਦਾ, ਚਾਹੇ ਬਲਾਕ ਸੰਮਤੀਆਂ ਨੇ, ਚਾਹੇ ਕੌਂਸਲਰ ਦੀਆਂ ਨੇ, ਉਹਦੇ ਵਿੱਚ ਨੌਜਵਾਨਾਂ ਦੀ ਬਹੁਤ ਜ਼ਿਆਦਾ ਭਾਰੀ ਗਿਣਤੀ ਦੇ ਵਿੱਚ ਸ਼ਿਰਕਤ ਵੀ ਕਰਨਗੇ। ਧੰਨਵਾਦ।